ਲੈ ਵੀ ਮਿੱਤਰੋ, ਸਰਕਾਰੀ ਮੇਲਾ ਲੱਗਿਆ ਸੀ ਰਾਮਪੁਰਾ-ਫੂਲ ਯੁਨੀਵਰਸਿਟੀ ਦੇ ਵਿੱਚ 13 ਨਵੰਬਰ 2025 ਨੂੰ। ਦੂਜੇ ਸਾਲ ਦਾ ਦੂਜਾ ਮੇਲਾ ਸੀ ਮਿੱਤਰੋ। ਪਿਛਲੇ ਸਾਲ ਹੀ ਮੇਲਾ ਲੱਗਿਆ ਸੀ ਮੱਝਾਂ ਦਾ ਤੇ ਇਸ ਵਾਰੀ ਮੱਝਾਂ ਤੇ ਗਾਵਾਂ ਦਾ ਜਿਹੜਾ ਮੁਕਾਬਲਾ ਹੋਇਆ ਸੀ। ਜਿਹੜੀਆਂ ਜਿਹੜੀਆਂ ਮੱਝਾਂ ਨੇ ਪਹਿਲਾ ਨੰਬਰ ਜਿੱਤਿਆ, ਦੂਜਾ ਨੰਬਰ ਜਿੱਤਿਆ, ਤੀਜਾ ਨੰਬਰ ਜਿੱਤਿਆ, ਉਸ ਨੂੰ ਸਾਰੀਆਂ ਮੱਝਾਂ ਦੀ ਜਾਣਕਾਰੀ ਸਮੇਤ ਕਿਹੜੇ ਸੀਮਨ ਦੀ ਸੀ, ਕਿੰਨਾ ਦੁੱਧ ਕੱਢਦੀ ਹੈ, ਕਿਹੜਾ ਸੂਆ, ਕਿਹੜੇ ਪਿੰਡ ਤੋਂ ਹੀ, ਪੂਰਨ ਦੀ ਜਾਣਕਾਰੀ ਤੁਹਾਨੂੰ ਜਿਹੜੀ ਆਪਾਂ Bhag Singh Farm ਚੈਨਲ ਤੇ ਤੁਹਾਨੂੰ ਸਾਂਝੀ ਕਰਾਂਗੇ। ਸੋ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਈਏ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਭ ਤੋਂ ਪਹਿਲਾਂ ਜੀ
ਤਾਂ ਕਿ ਜਿਹੜੀ ਆਪਾਂ ਖਰੀਦ ਵੇਚ ਦੀ ਵੀਡੀਓ ਪਾਈ
ਅਕਾਲ ਬਾਈ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ, ਤੁਹਾਡੀ ਜਿਹੜੀ ਇਹ ਮਿਹਨਤ ਦਾ ਜਿਹੜਾ ਤੁਹਾਨੂੰ ਅੱਜ ਫਲ ਮਿਲਿਆ ਨਾ ਆਪਾਂ।
ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਟੜਾ ਮੇਲਾ ਲੱਗੂਗਾ ਮਾਨਸਾ ਜ਼ਿਲ੍ਹੇ 'ਚ, ਧਨੌਲੇ ਬੀਐਫ ਦਾ ਮੇਲਾ
ਠੀਕ ਹੈ ਸਰ।
ਤੇ ਆਪਣੀ ਝੋਟੀ ਇਹ ਤੀਜੇ ਨੰਬਰ ਤੇ ਲੱਗ ਗਈ ਜੀ।
ਲੱਗੂਗਾ, ਉਹ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਤੁਹਾਨੂੰ ਸਾਂਝਾ ਕਰਾਂਗੇ
ਤੀਸਰੇ ਨੰਬਰ ਤੇ, ਹਾਂਜੀ।
ਠੀਕ ਆ ਜੀ। ਤੇ ਜੇ ਆਪਾਂ ਗੱਲ ਕਰੀਏ ਬਾਈ ਇਹ ਸੀਮਨ ਤੋਂ ਸਭ ਤੋਂ ਪਹਿਲਾਂ ਗੱਲ ਕਰਨੀ ਵੀ ਕਿਹੜੇ ਬਾਪ ਦੀ ਧੀ ਹੈਗੀ ਇਹ?
ਸਾਰੀ ਸਮੇਤ ਜਾਣਕਾਰੀ ਖੈਰ। ਤੇ ਵੀਡੀਓ ਕਿਵੇਂ ਲੱਗੂ ਕਮੈਂਟ ਕਰਕੇ ਜਰੂਰ ਦੱਸੋ, ਠੀਕ ਆ। ਤੇ ਜਿੱਤਣ ਵਾਲੇ ਭਰਾਵਾਂ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦੇ ਦਿਓ।
ਇਹ ਪੀਟੀ 'ਚ ਸੀਮਨ ਆਇਆ ਸੀ ਗਵਰਨਮੈਂਟ ਸਪਲਾਈ 'ਚ
ਠੀਕ ਆ ਜੀ,
ਤੇ ਨਾਲ ਦੀ ਨਾਲ ਜਿਹੜਾ ਮੇਲਾ ਲੱਗਿਆ ਮਿੱਤਰੋ, ਇਹ ਮੇਲੇ ਦੀ ਝਲਕ ਨੂੰ
530155 ਰੁਸਤਮ ਹਿੰਦ,
ਰੁਸਤਮ ਹਿੰਦ ਜੀ।
ਮਾਰ ਸਕਦੇ ਹੋਗੇ।
ਉਹਦੀ ਹੈਗੀ।
ਠੀਕ ਹੈ ਜੀ, ਸਰਕਾਰੀ ਸੀਮਨ ਆਪਾਂ ਇਹ
ਰਾਮਪੁਰਾ ਫੂਲ
ਹਾਂਜੀ
ਸ਼ਬਦ 'ਚ ਕਹਿ ਸਕਦੇ, ਠੀਕ ਆ।
ਯੂਨੀਵਰਸਿਟੀ ਦੇ ਵਿੱਚ ਸਰਕਾਰੀ ਮੇਲਾ
ਹਾਂਜੀ ਹਾਂਜੀ।
ਤੇ ਆਪਾਂ ਟੋਟਲ ਆਪਣੇ ਘਰ ਦੇ ਵਿੱਚ ਐਨੀਮਲ ਕਿੰਨੇ ਨੇਗੇ?
ਲੱਗਿਆ ਸੀ। ਸੋ ਬਾਕੀ ਆ ਵੀਡੀਓ ਬਹੁਤ ਹੀ ਲੰਬੀ ਨਾ ਕਰੀਏ, ਕਰਦੇ ਹਾਂ ਬਾਈ ਨਾਲ ਗੱਲਬਾਤ ਆਪਾਂ।
ਆਪਣੇ ਕੋਲ 105 ਕੁ ਨੇ,
ਜਿਵੇਂ ਜਿਵੇਂ
105।
20 ਕੁ ਮੱਝਾਂ ਨੇ, ਬਾਕੀ 80 85 ਗਾਵਾਂ।
ਨੰਬਰ ਜਿੱਤਣਗੇ ਇਹਨਾਂ 'ਚ ਲੱਗਣਗੇ, ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ, ਉਹ ਸਾਰੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਠੀਕ ਹੈ। ਤੇ ਆਪਣਾ ਪ੍ਰੋਪਰ ਐਡਰੈਸ ਕਿਹੜਾ ਜੀ?
ਆ ਜਾਓ ਕਰਾਂ ਮੇਰੇ ਨਾਲ ਨਾਲ।
BPO Seron, district Sangrur.
ਪਿੰਡ ਜੀ ਸ਼ੇਰੋਂ ਆ ਗਏ।
Seron, Seron, district Sangrur ਜੀ।
ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਆਪਣੇ ਜਿਵੇਂ ਇਹ ਗੱਲ ਕਰੀਏ ਆਪਾਂ, ਇਸ ਤੋਂ ਪਹਿਲਾਂ ਵੀ ਕਿਸੇ ਹੋਰ ਕੰਪੀਟੀਸ਼ਨ ਪਾਈ ਆ ਬਾਈ ਝੋਟੀ?
ਹਾਂਜੀ, ਇਹਦੀ ਮਾਂ ਆਈ ਹੈ ਪਹਿਲਾਂ PDFA first.
ਅੱਛਾ ਜੀ, PDF ਤੋਂ ਜੀ।
ਹਾਂਜੀ, ਇਹ ਪਹਿਲੀ ਵਾਰ ਆਈ ਆ।
ਯਾਨੀ ਇਹ ਝੋਟੀ ਪਹਿਲੀ ਵਾਰ ਮੁਕਾਬਲਾ ਲੜ ਰਹੀ ਆ ਔਰ ਪਹਿਲੀ ਵਾਰ ਆ ਕੇ ਜਿਹਨੇ ਤੀਜਾ ਸਥਾਨ ਇਹਨੇ ਪ੍ਰਾਪਤ ਕੀਤਾ ਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਹੁਣ ਇਹ ਤਾਜੀ ਸੂਈ ਹੋਊ ਨਾ ਤਾਂ ਇਹ?
ਤਾਜੀ ਸੂਈ ਆ, ਹਾਂਜੀ।
ਠੀਕ ਹੈ। ਤੇ ਦੁੱਧ ਦੀ ਆਪਾਂ ਗੱਲ ਕਰੀਏ ਕਿੰਨਾ ਕੁ ਪਾਇਆ?
ਹੁਣ 17 ਕਿਲੋ ਹੈਗਾ ਅੱਜ, 17ਵਾਂ 18ਵਾਂ ਦਿਨ ਸੂਈ ਨੂੰ।
ਸੂਆ ਦੂਜਾ ਗਾ ਲਗਭਗ?
ਦੂਜਾ ਸੂਆ, ਚਾਰ ਦੰਦ ਹੈ।
ਦੂਜਾ ਸੂਆ। ਠੀਕ ਆ। ਤੇ ਇਹ ਵੀਰ ਦੀ ਜਿਹੜੀ ਸਾਰੇ ਭਰਾ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਓ। ਸੋ ਇਹ ਸੀ ਕਿ ਮਿੱਤਰੋ ਜਿਹੜੀ ਝੋਟੀ ਨੇ ਤੀਜਾ ਨੰਬਰ ਸਥਾਨ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆਪਾਂ ਝੋਟੀ ਨੂੰ, ਬਿਊਟੀ ਚੈੱਕ ਕਰ ਸਕਦੇ ਹੋ, ਤਾਂ ਕਿ ਜੇ ਤੁਹਾਡੇ ਘਰ ਦੇ ਵਿੱਚ ਇਹੋ ਜਿਹੀ ਕੋਈ ਝੋਟੀ ਹੋਈ ਤਾਂ ਤੁਸੀਂ ਮੇਲੇ ਦੇ ਵਿੱਚ ਜ਼ਰੂਰ ਪਾਇਓ। ਚੈੱਕ ਕਰ ਸਕਦੇ ਹੋ ਅਡਰ ਦੀ ਕੁਆਲਿਟੀ, ਦੂਜਾ ਸੂਆ ਝੋਟੀ ਆ ਜਿਹੜੀ ਝੋਟੀ ਨੇ ਇੱਥੋਂ ਤੀਜਾ ਸਥਾਨ ਜਿਹੜਾ ਪ੍ਰਾਪਤ ਕੀਤਾ ਇਸ ਮੇਲੇ ਦੇ ਵਿੱਚੋਂ। ਠੀਕ ਆ। ਰਾਮਪੁਰਾ ਯੂਨੀਵਰਸਿਟੀ ਦਾ ਜਿਹੜਾ ਇਹ ਦੂਜੇ ਸਾਲ ਦਾ ਦੂਜਾ ਮੇਲਾ ਸੀਗਾ, 2025 ਦਾ ਨਵੰਬਰ ਦੇ ਵਿੱਚ ਮੇਲਾ ਹੋਇਆ, ਪਿਛਲੇ ਸਾਲ ਵੀ ਹੋਇਆ ਸੀਗਾ। ਤੇ ਬਾਕੀ ਇਹਦੇ ਨਾਲ ਹੀ ਜਿਹੜੀਆਂ ਦੋ ਝੋਟੀਆਂ ਦੂਜਾ ਸਥਾਨ ਤੇ ਪਹਿਲਾ ਸਥਾਨ, ਠੀਕ ਹੈ। ਇਹ ਵੀ ਤੁਹਾਨੂੰ ਆਪਾਂ ਬਾਈਆਂ ਨਾਲ ਗੱਲਬਾਤ ਕਰਾਂਗੇ ਵੀ ਕੀ ਡਿਟੇਲ ਆ ਗਈ। ਠੀਕ ਆ। ਸੋ ਲਾਸਟ ਤੱਕ ਵੀਡੀਓ ਜੁੜੇ ਰਹਿਣਾ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ, ਝੋਟੀ ਦੀ ਖੂਬਸੂਰਤੀ ਚੈੱਕ ਕਰ ਸਕਦੇ ਹੋਗੇ। ਲੈ ਮਿੱਤਰੋ, ਆਹ ਝੋਟੀ ਨੇ ਜਿੱਤਿਆ ਦੂਜਾ ਨੰਬਰ ਰਾਮਪੁਰਾ ਯੂਨੀਵਰਸਿਟੀ ਦੇ ਮੇਲੇ ਤੋਂ। ਇਹ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵੀਰ ਤੁਹਾਨੂੰ ਵਧਾਈਆਂ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਦੱਸੋ ਵੀ ਕਿੰਨੇ ਕੁ ਮੇਲੇ ਜਿੱਤੇ ਹੁਣ ਤੱਕ?
ਸਭਾ ਵਧਾਈਆਂ ਜੀ ਸਭ ਨੂੰ। ਨਹੀਂ, ਅੱਜ ਪਹਿਲਾ ਮੇਲਾ ਹੀ ਸੀਗਾ ਜੀ ਆਪਣਾ।
ਜਮੇ ਪਹਿਲਾਂ ਇਹ ਝੋਟੀ ਪਹਿਲੀ ਵਾਰੀ ਆ?
ਹਾਂ, ਪਹਿਲਾ ਮੇਲਾ ਸੀ। ਹਾਂ, ਪਹਿਲੀ ਵਾਰੀ ਜੀ।
ਠੀਕ ਆ। ਇਹ ਕੱਟੀ ਮਤਲਬ ਇਹ ਤੋਂ ਪਹਿਲਾਂ ਕਿਸੇ ਉਹ 'ਚ ਵੀ ਨਹੀਂ ਪਾਈ ਆਪਾਂ ਕੰਪੀਟੀਸ਼ਨ?
ਨਾ, ਕਿਸੇ 'ਚ ਨਹੀਂ ਕੰਪੀਟੀਸ਼ਨ।
ਘਰ ਦੀ ਜੰਪਲ ਹੀ ਆਪਣੀ ਇਹ?
ਘਰ ਦੀ ਆ ਜੀ, ਘਰ ਦੀ।
ਠੀਕ ਆ। ਤੇ ਕਿਹੜੇ ਪਿੰਡ ਤੋਂ ਆ ਗਏ ਆਪਾਂ?
ਆਪਾਂ ਪਿੰਡ ਮਹਾਰਾਜ ਆ ਜੀ।
ਫਿਰ ਪੰਜਾਬ ਦਾ ਵੱਡਾ ਪਿੰਡ ਹੀ ਮਹਾਰਾਜ ਆ ਗਿਆ ਤੇ ਜ਼ਿਲ੍ਹਾ ਬਠਿੰਡਾ ਲੱਗ ਗਿਆ ਨਾ।
ਹਾਂ ਹਾਂਜੀ, ਹਾਂ ਹਾਂਜੀ ਹਾਂਜੀ।
ਠੀਕ ਆ। ਤੇ ਆਪਾਂ ਨੂੰ ਇਹ ਪਤਾ ਵੀ ਕਿਹੜੇ ਸੀਮਨ ਦੀ ਇਹ ਕੱਟੀ ਆ?
ਇਹ ਗੜਵਾਸੂ ਦਾ ਜੀ 25 65 ਆਉਂਦਾ ਸੀਮਨ, ਉਹਦੇ ਸੀਮਨ ਦੀ ਆ ਜੀ ਇਹ।
ਗੜਵਾਸੂ ਸਰਕਾਰੀ ਸੀਮਨ ਆ ਗਿਆ 25 65।
ਹਾਂਜੀ ਹਾਂਜੀ, 25 65 ਜੀ।
ਸੂਆ ਕਿਹੜਾ ਸੂਈ ਵੀ ਹੁਣ ਇਹ?
ਇਹ ਸੂਆ ਜੀ ਦੂਜਾ ਸੂਈ ਹੈ, ਦੂਜਾ ਸੂਆ ਸੂਈ ਹੈ।
ਦੂਜਾ।
ਹਾਂਜੀ।
ਅੱਛਾ, ਤੇ ਦੁੱਧ ਕਿੰਨਾ ਕੁ ਪਾਇਆ ਪਹਿਲੇ ਸੂ ਦੂਜੇ ਸੂਏ ਦਾ?
ਪਹਿਲੇ ਸੂਏ ਨੇ ਜੀ 15 ਪਲੱਸ ਦਿੱਤਾ ਸੀਗਾ ਜੀ।
ਤੇ ਹੁਣ ਦੂਜੇ ਸੂਏ ਕਿੰਨਾ ਕੁ
ਹੁਣ ਮੰਨ ਕੇ ਚੱਲੋ ਜੀ 19 20 19 20 ਕਿਲੋ ਕੰਡੇ ਵਾਲਾ ਤਿਆਰ ਆ ਜੀ ਅੱਜ ਦੀ।
ਇਸ ਟਾਈਮ ਹੈਗਾ?
ਹਾਂਜੀ ਹਾਂਜੀ।
ਠੀਕ ਹੈ। ਤੇ ਘਰ ਦੇ ਵਿੱਚ ਟੋਟਲ ਕਿੰਨੇ ਕੁ ਪਸ਼ੂ ਹੈ?
ਆਪਣੇ ਕੋਲੇ 28 30 ਨਗ ਆ ਜੀ।
ਮੱਝਾਂ ਜਾਂ ਗਾਵਾਂ ਵੀ ਆ?
ਮੱਝਾਂ ਵੀ ਆ, ਗਾਂਆਂ ਵੀ ਆ ਜੀ, ਦੋਨੇ ਕੁਛ ਹੀ।
ਠੀਕ ਆ।
ਹਾਂਜੀ
ਤੇ ਵੀ ਆਪਾਂ ਪਿੱਛੇ ਆਪਾਂ ਰਿੰਗ 'ਚ ਗੱਲ ਕਰਦੇ ਸੀਗੇ ਵੀ ਛੱਪੜ ਛੁੱਪੜ ਤੇ ਤੋਰਨ ਨਾਲ ਤੁਹਾਡੇ ਰਿਵਾਜ ਹੈਗਾ ਜੀ?
ਹਾਂਜੀ। ਹਾਂ, ਛੱਪੜ ਦੇ ਜੀ ਆਪਣੇ ਬਾਬਾ ਸ਼ੇਰ ਸਿੰਘ ਨੇ ਬਣਾਇਆ ਪਿਆ ਛੱਪੜਾਂ ਦੇ ਉਹਨੇ ਬਹੁਤ ਕਿਰਪਾ ਜੀ ਉਹਨਾਂ ਦੀ, ਛੱਪੜ ਬਣਾਇਆ ਜੀ, ਛੱਪੜਾਂ ਤੇ ਜਾਂਦੇ ਆਪਣੇ ਪਸ਼ੂ ਜੀ।
ਹਾਂਜੀ ਹਾਂਜੀ। ਵੀ ਤੋਰਾ ਫੇਰਾ ਵਧੀਆ ਪਸ਼ੂਆਂ ਰਹਿੰਦਾ ਹੈਗਾ।
ਹਾਂਜੀ ਹਾਂਜੀ, ਪੂਰਾ ਜੀ, ਫੁੱਲ ਜੀ, ਦੋ ਟਾਈਮ ਜਾਂਦੇ ਆ ਜੀ।
ਠੀਕ ਆ, ਠੀਕ। ਤੇ ਹੁਣ ਆਉਣ ਵਾਲੇ ਟਾਈਮ 'ਚ ਫਿਰ ਹੁਣ
ਹਾਂਜੀ, ਪਾਵਾਂਗੇ ਮੇਲੇ ਕਿਹੜੇ ਆਉਣ ਵਾਲੇ ਆ ਜੀ।
ਇਹ ਵੀ ਪਾਵੇਂਗਾ ਤੇ ਹੋਰ ਵੀ ਨਗ ਤਿਆਰ ਕਰੇਗਾ?
ਹਾਂਜੀ ਹਾਂਜੀ, ਹੋਰ ਵੀ ਹੈਗੇ ਆ ਜੀ ਆਪਣੇ ਕੋਲੇ ਜੀ।
ਠੀਕ ਆ, ਠੀਕ ਆ। ਤੇ ਜਿਹੜਾ ਮਗਰ ਬੱਚਾ ਕਾਫ ਆ ਗਿਆ ਇਹ
ਇਹ ਸਮਰਾਟ ਫੇਮ ਕੇਰੀਆਂ ਦੀ ਕੱਟੀ ਆ ਜੀ।
ਸਮਰਾਟ ਫੇਮ ਸਾਣੋ ਵੀ ਚੰਗਾ ਹੈਗਾ ਨਾ।
ਹਾਂਜੀ ਹਾਂਜੀ।
ਚਲੋ ਵਧੀਆ, ਬਾਕੀ ਵਧੀਆ ਬਰੀਡ ਤੇ ਫਿਰ ਹੁਣ ਧਿਆਨ ਦਿੱਤਾ ਉੱਪਰ
ਹਾਂ, ਬਰੀਡ ਦੀ ਇੱਕ 17-18 ਕਿਲੋ ਵਾਲੀਆਂ ਮੱਝਾਂ ਹੀ ਆ ਜੀ ਆਪਣੇ ਕੋਲੇ।
ਸਾਰਿਆਂ ਹੀ, ਤੇ ਵਧੀਆ ਸੀਮਨ ਵਰਤਣੇ ਅੱਗੇ, ਤੇ ਆਉਣ ਵਾਲਾ ਟਾਈਮ ਫਿਰ ਤਾਂ ਮਤਲਬ ਤੇਰਾ ਜਿਹੜਾ ਫਿਊਚਰ ਆ ਬ੍ਰਾਈਟ ਨਜ਼ਰ ਆਉਂਦਾ।
ਹਾਂਜੀ, ਵਧੀਆ ਸੀਮਨ ਜੀ ਪੂਰੇ। ਹਾਂਜੀ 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 ਹਾਂਜੀ।
ਕਿਰਪਾ ਕਰੋ, ਬਾਕੀ ਮਿਹਨਤ ਦਾ ਮੁੱਲ ਆ ਨਾ ਵੀਰੇ। ਠੀਕ ਆ। ਤੇ ਲੈ ਝੋਟੀ ਦਾ ਮਿੱਤਰੋ ਤੁਹਾਨੂੰ ਖੂਬਸੂਰਤੀ ਦਿਖਾ ਦਿੰਦੇ ਕਿ ਜਿਹੜੀ ਝੋਟੀ ਨੇ ਇੱਥੋਂ ਦੂਜਾ ਨੰਬਰ ਜਿੱਤਿਆ ਰਾਮਪੁਰ ਯੂਨੀਵਰਸਿਟੀ ਦੇ ਦੂਜੇ ਸਾਲ ਦਾ ਦੂਜਾ ਮੇਲਾ ਤੁਹਾਨੂੰ ਦੱਸਿਆ ਵੀ, ਠੀਕ ਆ। ਪਿਛਲੇ ਸਾਲ ਪਹਿਲਾ ਮੇਲਾ ਹੋਇਆ, ਇਸ ਵਾਰ ਦੂਜਾ ਮੇਲਾ ਹੋਇਆਗਾ।
ਦੂਜੇ ਨੰਬਰ ਤੇ ਜੀ।
ਤੇ ਇਹ ਝੋਟੀ ਤੁਹਾਨੂੰ ਦੁਬਾਰਾ ਖੂਬਸੂਰਤ ਦਿਖਾ ਦਿੰਦੇ। ਤੇ ਬਾਕੀ ਜਿਹੜਾ ਮੱਥੇ ਫੁੱਲ ਲੱਗਿਆ ਹੋਇਆ 2025 ਦਾ ਦੂਜਾ ਨਾਮ ਪਸ਼ੂ ਪਾਲਣ ਮੇਲਾ, ਠੀਕ ਆ, ਰਾਮਪੁਰ ਯੂਨੀਵਰਸਿਟੀ ਦਾ। ਤੇ ਬਾਕੀ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਬਾਈ ਮਾਟੇ ਪ੍ਰਧਾਨ ਨੇ, ਆਪਾਂ ਗੱਲਬਾਤ ਕਰਦੇ ਨਾਲ।
ਜਾ ਰਹੇ ਆ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ? ਠੀਕ ਹੋ?
ਤੇ ਚੜ੍ਹਦੀ ਕਲਾ ਚੜ੍ਹਦੇ ਹੋ, ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਥੇ ਪਹੁੰਚੇ ਸੀ ਰਾਮਪੁਰ ਯੂਨੀਵਰਸਿਟੀ ਮੇਲੇ ਤੇ ਦਰਸ਼ਨ ਤੇ ਤੁਸੀਂ ਨਾ, ਤੇ ਕਿਵੇਂ ਲੱਗਿਆ ਮਾਹੌਲ ਫਿਰ ਆਪਣੇ ਮੇਲੇ ਦਾ?
ਜੀ ਜੀ, ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ। ਆਪਣੇ ਇਲਾਕੇ 'ਚ ਜਿਹੜਾ ਮੇਲਾ ਪਿਛਲੇ ਸਾਲ ਤੋਂ ਸ਼ੁਰੂ ਕਰਿਆ, ਬਹੁਤ ਵਧੀਆ ਉਤਸ਼ਾਹ ਬਹੁਤ ਆ ਲੋਕਾਂ 'ਚ,
ਹਾਂਜੀ, ਵਧੀਆ ਗੱਲ ਹੈ ਜੀ। ਨਵੇਂ ਮੁੰਡਿਆਂ ਨੂੰ, ਨਵੇਂ ਕਿਸਾਨਾਂ ਨੂੰ ਇਹ ਚੀਜ਼ ਬਹੁਤ ਉਪਰਾਲਾ।
ਬਹੁਤ ਕੁਝ ਸਿੱਖਣ ਨੂੰ ਮਿਲਦਾ, ਬਹੁਤ ਕੁਝ।
ਬਿਲਕੁਲ ਜੀ, ਤੇ
ਹਾਂ, ਰੀਸ ਮਰੀਸੇ ਦੇਖ ਦੇਖ ਨਾ ਫਿਰ ਜ਼ੋਰ ਲਾਉਂਦੇ ਇੱਕ ਦੂਜੇ ਨੂੰ ਵੱਧ ਕੇ।
ਬਿਲਕੁਲ ਬਿਲਕੁਲ ਜੀ।
ਹਾਂ
ਤੇ ਦੋ ਚਾਰ ਗੱਲਾਂ ਆਪਣੇ ਮੇਲੇ ਬਾਰੇ ਵੀ ਨਾਲ ਦੀ ਨਾਲ ਬੋਲਦੀ ਆਪਾਂ
ਹਾਂ ਬ੍ਰਦਰ, ਹਾਂ ਦੱਸੋ, ਹੁਕਮ ਕਰੋ।
ਵੀ ਪ੍ਰੋਪਰ ਕਿਹੜਾ ਤਰੀਕ ਦੀ ਜਿਹੜੀ ਆਪਣੇ ਬਹੁਤ ਉਲਝਣ ਸੀ ਲੋਕਾਂ ਨੂੰ ਨਾ, ਆਪਣੇ ਭਰਾਵਾਂ ਨੂੰ।
ਤਰੀਕ ਨਾ ਮੰਨ ਲੈ ਇੱਕ ਤਾਂ ਬਰੀਡਰ ਭਰਾਵਾਂ ਤੇ ਕਿਸਾਨ ਭਰਾਵਾਂ ਦੀ ਮੰਗ ਤੇ ਪਹਿਲਾਂ ਸਾਡੀ ਤਰੀਕ ਸੀਗੀ 5, 6, 7 ਦਸੰਬਰ।
ਹਾਂਜੀ ਜੀ,
ਹੁਣ ਅਸੀਂ ਉਹ ਤਰੀਕ ਬਦਲ ਕੇ ਵੀ ਉਹ ਦੋ ਮੇਲੇ ਆ ਬਰਾਬਰ BFA ਆ, ਉਸ ਤੋਂ ਪਹਿਲਾਂ ਕਰਤਾ ਸੀ 2, 3, 4 ਦਸੰਬਰ 2025 ਦਾ, 2, 3, 4 ਦਸੰਬਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। 2025 ਦਾ 2 ਦਸੰਬਰ ਜੀ।
ਤੇ 28 ਤੇ 29 ਚ ਜਿਹੜੀਆਂ ਮਿਲਕ ਚੁਆਈ ਵਾਲੀਆਂ ਮੱਝਾਂ ਹੋਣਗੀਆਂ ਉਹ ਆਉਣਗੀਆਂ, ਉਹਨਾਂ ਦੀ ਐਂਟਰੀ ਹੋ ਜੂਗੀ।
ਹਾਂਜੀ, ਉਹਨਾਂ ਐਂਟਰੀ ਹੋਊਗੀ। ਠੀਕ ਹੈ ਜੀ।
ਉਹਨਾਂ ਦੀ 3 ਤੋਂ ਕੱਚੀਆਂ ਚੁਆਈਆਂ ਆ, 2 ਤੋਂ ਕੱਚੀਆਂ ਚੁਆਈਆਂ 2 ਦਸੰਬਰ ਤੋਂ, ਤੇ 3 ਸਵੇਰ ਤੋਂ ਅਸੀਂ ਪੱਕੀਆਂ ਚੁਆਈਆਂ।
ਹਾਂਜੀ, ਤਿੰਨ,
3 ਦੀ ਸਵੇਰ, 3 ਦੀ ਸ਼ਾਮ ਤੇ 4 ਸਵੇਰੇ ਰਿਜ਼ਲਟ, ਲਾਸਟ ਪੱਕੀ ਚੁਆਈ 4 ਦੀ।
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ, ਠੀਕ। ਕੋਈ ਵਧੇਰੇ ਜਾਣਕਾਰੀ ਲਈ ਕੋਈ ਸੰਪਰਕ ਨੰਬਰ ਆਪਣਾ ਸਾਂਝਾ ਕਰ ਦਿਓ ਕਿਸੇ ਵੀ ਟੀਮ ਮੈਂਬਰ ਦਾ ਆਪਣਾ।
ਹਾਂ, ਸਾਡੇ ਉੱਥੋਂ ਦੇ ਕੋਰਡਾ ਕਮੇਟੀ ਦੇ ਪ੍ਰਧਾਨ ਜੀ ਬਣਾਏ ਹੋਏ ਨੇ ਕਿ ਪਵਿੱਤਰਦੀਪ ਮਾਣਾ ਜੀ ਆ, ਇਹਨਾਂ ਦਾ ਨੰਬਰ ਦੇ ਦਿੰਦੇ ਆ, ਬੋਲੇ।
ਹਾਂਜੀ ਜੀ,
94171 ਸਰ, 63247 ਜੀ।
ਹਾਂਜੀ, ਠੀਕ ਹੈ। ਕੋਈ ਵੀ ਜਾਣਕਾਰੀ ਲੈਣੀ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਨਾ।
ਕੋਈ ਵੀ ਜਾਣਕਾਰੀ ਜਦੋਂ ਮਰਜ਼ੀ ਫੋਨ ਕਰੋ ਸਰ।
ਹਾਂ, ਠੀਕ ਆ ਬਾਈ, ਧੰਨਵਾਦ।
ਹਾਂਜੀ।
ਹਾਂ, ਬਾਕੀ ਨਾ ਇੱਕ ਗੱਲ ਹੋਰ ਆ ਬ੍ਰਦਰ, ਮੈਂ ਪੂਰੇ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਕੋਰਡਾ ਮੇਲਾ ਇੱਕ ਅਸੀਂ ਇਹੋ ਜਿਹਾ ਮੇਲਾ ਲਾਉਣ ਜਾ ਰਹੇ ਹਾਂ ਜਿਹਦੇ 'ਚ ਅੱਗੇ ਦੋ ਹੀ ਕੈਟਾਗਰੀਆਂ ਹੁੰਦੀਆਂ, ਮੁਰਰਾ ਤੇ ਨੀਲੀ ਰਾਵੀ।
ਹਾਂ ਹਾਂਜੀ ਜੀ ਜੀ
ਅਸੀਂ ਗ੍ਰੇਡਡ ਬਰਾਬਰ ਰੱਖੀ ਆ, ਬਰਾਬਰੀ ਗ੍ਰੇਡਡ ਨੂੰ ਨਾਮ ਦੇਵਾਂਗੇ।
ਜੀ।
ਹੁਣ ਕਿਸੇ ਦੇ ਘਰੇ ਕੋਈ ਬੱਲਾ ਬੱਚਾ, ਝੋਟੀ, ਮੀਣੀ, ਢਾਲੀ, ਬੂਰੀ, ਕਿਸੇ ਦੀ ਪੂਛ ਦਾ ਟੌਰ ਵੱਧ ਚਿੱਟਾ, ਠੀਕ ਹੈ ਵੀ, ਜਾਂ ਕਿਸੇ ਦੇ ਅੱਖ 'ਚ ਚਿੱਟਾ ਮਾੜਾ ਮੋਟਾ ਆ ਗਈ ਤਾਰ,
ਕੱਟੀ ਵਿੱਚ। ਹਾਂ ਹਾਂਜੀ ਹਾਂਜੀ ਹਾਂਜੀ। ਉਹਨਾਂ ਨੂੰ ਬਿਊਟੀ 'ਚ ਵੱਖਰਾ ਕਰੋਗੇ ਜਾਂ ਦੁੱਧ 'ਚ?
ਨਹੀਂ, ਦੁੱਧ 'ਚ ਵੀ ਉਹਨਾਂ ਨੂੰ ਬਰਾਬਰ,
ਦੁੱਧ ਚਵਾਈ 'ਚ ਵੀ।
ਅੱਛਾ,
ਬਿਊਟੀ ਦੇ ਵੀ ਰਿੰਗ 'ਚ ਉਹਨਾਂ ਦੇ ਮੁਕਾਬਲੇ ਵੱਖਰੇ ਕਰਾਵਾਂਗੇ।
ਵੱਖਰੇ ਕਰਵਾਉਣਗੇ।
ਇਹ ਨਹੀਂ ਯਾਰ ਕਿਸੇ ਦੇ ਕਿੱਲੇ ਤੇ ਮੱਝ ਜਾਂ ਜਾਨਵਰ 'ਚ ਦਮ ਹੋਣਾ ਚਾਹੀਦਾ।
ਵੀ ਜਿਹੜਾ ਘਰੋਂ ਆ ਗਿਆ ਉਹਨੂੰ ਕੁਛ ਨਾ ਕੁਛ ਦੇ ਕੇ ਤੁਰੋ।
ਹਾਂ, ਵੀ ਇਹ ਨਹੀਂ ਕਿ ਉਹ ਅਗਲੇ ਦੇ ਜਾਨਵਰ ਉਸ ਲਾਇਕ ਹੋਵੇ, ਇਹ ਨਹੀਂ ਹਾਂ ਵੀ ਨੰਬਰ 'ਚ ਨਾ ਆਓ।
ਹਾਂ, ਯੋਗਤਾ ਹੋਵੇ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਇਹ ਅੱਗੇ ਨਾ ਵਿਚਾਰਿਆਂ ਨੂੰ ਜਿਨ੍ਹਾਂ ਦੇ ਘਰੇ ਕੋਈ ਬੂਰੀਆਂ ਝੋਟੀਆਂ, ਮੀਣੀਆਂ ਝੋਟੀਆਂ ਬਾਹਲੀਆਂ ਚੰਗੀਆਂ, ਕੋਈ ਢਾਲੀ ਹੁੰਦੀ ਹੈ ਬਹੁਤ ਜ਼ਿਆਦਾ ਜ਼ਿਆਦਾ ਚ ਦੁੱਧ ਦੇ ਦਿੰਦੀਆਂ ਢਾਲੀਆਂ ਮੰਗਾਂ, ਪਰ ਉਹਨੂੰ ਕਿਸੇ ਕੰਪੀਟੀਸ਼ਨ 'ਚ ਹੀ ਨਹੀਂ ਵਿਚਾਰਿਆਂ ਨੂੰ ਵਾੜਿਆ ਜਾਂਦਾ, ਉਹਨਾਂ ਦਾ ਦਰਿਆਤ ਜੀ ਹੋ ਜਾਂਦੀ ਹੈ।
ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਹਾਂ ਬਿਲਕੁਲ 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 ਜੀ ਜੀ, ਹਾਂਜੀ ਹਾਂਜੀ,
ਉਸ ਲਈ ਆਪਣਾ ਕੋਈ ਕੰਪੀਟੀਸ਼ਨ ਇਹੋ ਜਿਹਾ ਮੇਲਾ ਪੰਜਾਬ ਦਾ ਮਤਲਬ ਭਾਰਤ ਦਾ ਪਹਿਲਾ ਮੇਲਾ ਕਹਿ ਸਕਦੇ ਆ, ਠੀਕ ਹੈ।
ਪਹਿਲਾਂ ਬਿਲਕੁਲ, ਹਾਂ, ਜਿੱਥੇ ਇਹ ਚੀਜ਼ ਨੂੰ ਮੌਕਾ ਮਿਲੂਗਾ।
ਜਿਹੜੀ ਕਿਸੇ ਵੀਰ ਦੇ ਘਰੇ ਕੋਈ ਮੱਝ ਹੋਵੇ ਤੇ ਉਹ ਜ਼ਰੂਰ ਲੈ ਕੇ ਆਵੇ, ਤੇ ਜਾਂ ਪਸ਼ੂ 'ਚ ਜਾਨ ਚਾਹੀਦੀ ਹੈ ਤੇ ਉੱਥੇ ਨੰਬਰ ਲੜੂ ਲੜੂ, ਹਾਂ ਮਿਲੂ ਮਿਲੂ, ਇਹ ਨਹੀਂ।
ਹਾਂਜੀ, ਠੀਕ ਹੈ ਜੀ, ਮਿਲੂਗਾ। ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਲੈ ਮਿੱਤਰੋ, ਆਹ ਝੋਟੀ ਨੇ ਜਿੱਤਿਆ ਪਹਿਲਾ ਨੰਬਰ। ਇਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਆਪਣਾ ਮਿੱਤਰ ਪਿਆਰਾ ਹੀ ਹੈਗਾ ਤੇ ਜੋ ਡਿਟੇਲ ਹੋਊ ਬਾਈ ਸਾਂਝੀ ਕਰ ਦਿੰਦੇ ਆ।
ਹਾਂ, ਪਹਿਲੀ ਤੇ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੈਨੂੰ ਵਧਾਈਆਂ ਵੀਰੇ ਪਹਿਲਾਂ ਤਾਂ ਤੈਨੂੰ।
ਸਤਿ ਸ਼੍ਰੀ ਅਕਾਲ ਬਾਈ। ਮਹਾਰਾਜ ਸਾਹਿਬ ਨੂੰ ਵਧਾਵੇ ਬਾਈ।
ਤੇ ਆਪਣਾ ਐਡਰੈਸ ਬੋਲ ਦਈਏ।
ਪਿੰਡ ਭੁੱਚੋ ਕਲਾਂ, ਬਠਿੰਡਾ ਜ਼ਿਲ੍ਹਾ ਜੀ।
ਹਾਂਜੀ, ਤੇ ਨਾਮ ਅੰਮ੍ਰਿਤਪਾਲ।
ਨਾਮ ਅੰਮ੍ਰਿਤਪਾਲ, ਮੋਬਾਈਲ ਨੰਬਰ ਹੈਗਾ 9988502067।
ਠੀਕ ਹੈ ਜੀ। ਵੀਰੇ ਅੰਮ੍ਰਿਤ, ਆਪਾਂ ਇਹ ਝੋਟੀ ਪਹਿਲਾਂ ਪਾਈ ਹੈ ਕੰਪੀਟੀਸ਼ਨ 'ਚ? ਆਪਾਂ ਪਹਿਲੀ ਵਾਰੀ ਪਾਈ ਆ ਤੇ ਪਹਿਲਾ ਸਥਾਨ ਹੀ ਜਿੱਤ ਲਿਆ ਨੇ।
ਨਹੀਂ, ਪਹਿਲੀ ਵਾਰੀ ਪਾਈ ਆ ਬਾਈ ਯਾਰ। ਹਾਂ, ਇਹ ਪਹਿਲੇ ਸਥਾਨ ਹੀ ਜਿੱਤ ਲਿਆ ਬਾਈ।
ਠੀਕ ਆ, ਤੇ ਜੇ ਆਪਾਂ ਗੱਲ ਕਰੀਏ ਇਹਦੀ ਫਾਦਰ ਸਾਈਡ ਦੀ,
ਇਹ ਮਹਾਰਾਜੇ ਦੀ ਧੀ ਆ, ਰਾਜਸਥਾਨ ਵਾਲਾ ਜਿਹੜਾ।
ਅੱਛਾ, ਪ੍ਰਾਈਵੇਟ ਬੋਲਾ ਉਹ।
ਹਾਂ, ਪ੍ਰਾਈਵੇਟ ਆ ਬਾਈ।
ਠੀਕ ਆ, ਤੇ ਇਹਦਾ ਦੁੱਧ ਕਿੰਨਾ ਕੁ ਆ ਵੀਰੇ ਹੁਣ?
ਦੁੱਧ ਪਾਉਣੇ ਹੁਣ ਬਾਈ 13 13.5 ਚੱਲੀ ਜਾਂਦੀ ਹੈਗੀ।
ਅੱਛਾ,
ਤੇ ਉਹ ਪਹਿਲਾਂ ਪੌਣੇ ਹੁਣ ਪੌਣੇ 15 15 ਕੱਢਿਆ ਬਾਈ ਇਹਨੇ।
ਬਿਲਕੁਲ ਤਾਜੀ ਨੇ ਹੁਣੇ ਪਹਿਲਾ ਸੂਆ ਇਹ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਠੀਕ ਆ, ਤੇ 3 ਮਹੀਨੇ ਦੀ, 1 ਮਹੀਨੇ ਗੱਭਣ।
ਹੁਣ ਇਹ 3 ਮਹੀਨੇ ਦੀ ਸੂਈ ਵੀ ਆ। ਹਾਂ, 1 ਮਹੀਨੇ ਦੀ ਗੱਭ ਆ ਗਈ।
ਹੁਣ ਕਿਹੜਾ ਲਵਾਤਾ ਸੀ ਸੀਮਣਾ?
ਹਾਂਜੀ, ਹੁਣ ਇਹਦੇ ਭੀਮ ਲਾਤਾ ਜੀ ਆਂਧਰ ਵਾਲਾ।
ਭੀਮ ਆਂਦਰਾਂ ਵਾਲਾ।
ਹਾਂਜੀ ਹਾਂਜੀ।
ਠੀਕ ਆ, ਤੇ ਟੋਟਲ ਆਪਣੇ ਘਰ ਚ ਕਿੰਨੇ ਕੁ ਪਸ਼ੂ ਆ?
9-10 ਹੈਗੇ ਜੀ।
ਨਾਲ ਆਪਣਾ AI ਦਾ ਕੰਮ ਹੈਗਾ।
AI ਦਾ ਹੀ ਕੰਮ ਵੀ ਹੈਗਾ।
ਠੀਕ ਆ, ਤੇ ਜੇ ਕਿਸੇ ਵੀਰ ਨੇ ਕੋਈ AI ਕਰੋ ਤਾਂ ਹੀ ਬਾਈ ਨਾਲ ਸੰਪਰਕ ਕਰ ਸਕਦਾ ਕਿ ਭੁੱਚੋ ਕਲਾਂ ਕੈਂਚੀਆਂ ਦੇ ਨੇੜੇ ਹੀ ਆਪਣਾ ਘਰ ਆ ਗਿਆ ਨਾ, ਕੈਂਚੀਆਂ ਦੇ।
ਹਾਂਜੀ ਹਾਂਜੀ ਬਾਈ।
ਤੇ ਬਾਈ ਮਿੱਤਰ ਪਿਆਰ ਆਪਣਾ ਪਹਿਲਾਂ ਤੋਂ ਸੰਪਰਕ 'ਚ ਹੈ। ਬਾਕੀ ਝੋਟੀ ਤੁਹਾਨੂੰ ਦਰਸ਼ਨ ਕਰਾ ਦੇਣਾ ਥੋੜਾ ਜਿਹਾ, ਤੁਹਾਨੂੰ ਪਤਾ ਹੀ ਉੱਪਰ ਆ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ ਹੈਗਾ, ਜਿਹੜੇ ਪਸ਼ੂ ਘੱਟ ਆਏ ਹੁੰਦੇ ਬਾਹਰ ਥੋੜਾ ਡਰ ਜਾਂਦੇ ਹੈਗੇ। ਸੋ ਤੁਹਾਨੂੰ ਝੋਟੀ ਦੀ ਬਿਊਟੀ ਦਿਖਾ ਦੇਣਾ। ਮਹਾਰਾਜਾ ਸਾਹਣ ਜਾਂ ਕੋਈ ਰਾਜਸਥਾਨ ਦੇ ਵਿੱਚ ਪ੍ਰਾਈਵੇਟ ਬੁੱਲ ਹੈ, ਉਸ ਝੋਟੇ ਦੀ ਇਹ ਧੀ ਆ ਗਈ ਮਿੱਤਰੋ, ਪਹਿਲੇ ਸੂਏ, ਠੀਕ, ਜਿਹਨੇ ਪਹਿਲਾ ਸਥਾਨ ਜਿੱਤਿਆ ਹੈਗਾ। ਫਿਰ ਆਉਣ ਵਾਲੇ ਮੇਲੇ 'ਚ ਫਿਰ ਹੁਣ ਆਪਾਂ ਅਮਰਤ ਬਾਈ ਤਿਆਰੀਆਂ ਹੈ।
ਹਾਂਜੀ ਹਾਂਜੀ ਵੀ ਸਾਰੇ ਮੇਲੇ ਜਾਵਾਂਗੇ ਬਾਈ।
ਠੀਕ ਆ, ਤੇ ਆਉਣ ਵਾਲੇ ਮੇਲਿਆਂ ਵਾਸਤੇ ਤੈਨੂੰ ਬੈਸਟ ਆਫ ਲੱਕ ਬਾਈ ਤੈਨੂੰ, ਹਨਾ, ਤੇ ਦੱਬ ਕੇ ਮਿਹਨਤ ਕਰੋ ਤੇ ਵਧੀਆ ਫਲ ਪਾਊ ਭਰਾ।
ਠੀਕ ਆ ਬਾਈ। ਨਹੀਂ ਨਹੀਂ, ਠੀਕ ਆ ਬਾਈ, ਧੰਨਵਾਦ ਬਾਈ।
ਧੰਨਵਾਦ ਜੀ।
ਠੀਕ ਹੈ।